ਯਾਰ ਆ ਨਾ ਜਵਾਕਾਂ ਦਾ ਆਪਦਾ ਦਾ ਯਾਰ ਧਿਆਨ ਰੱਖਿਆ ਕਰੋ। ਟੈਕਸਸ ਦੇ ਵਿੱਚ ਭਾਈ ਨੇ ਨਾ 11 ਸਾਲ ਦੇ ਜਵਾਕ ਨੂੰ ਗੋਲੀ ਮਾਰਤੀ। ਸਿਰਫ ਜਿਵੇਂ ਪੰਗੇ ਲੈਂਦੇ ਹੁੰਦੇ ਨਾ ਜਵਾਕ, ਇੱਥੇ ‘ding dong ditch’ ਕਹਿ ਦਿੰਦੇ ਆ ਉਹਨੂੰ, ਵੀ ਰਿੰਗ ਮਾਰ ਕੇ ਡੋਰ ਬੈਲ ਕਰਕੇ ਹਨਾ ਤੇ ਜਵਾਕ ਭੱਜ ਜਾਂਦੇ ਆ। ਟ੍ਰੈਂਡ ਪਿੱਛੇ ਜੇ ਬਹੁਤ ਚੱਲਿਆ ਸੀਗਾ ਕਿ ਹੁਣ ਵੀ ਕਿ ਟ੍ਰੈਂਡਿੰਗ ਦੇ ਵਿੱਚ ਹੀ ਆ ਇਹ ਚੀਜ਼ ਕਿ ਜਵਾਕ ਜਾਂ ਟੀਨੇਜ ਜਾਂ ਵੱਡੇ ਵੀ ਹਨਾ ਡੋਰ ਬੈਲ ਕਰਦੇ ਆ ਤੇ ਭੱਜ ਜਾਂਦੇ ਆ ਹਨਾ, ਤੇ ਫਿਰ ਰਿਐਕਟ ਚੈੱਕ ਕਰਦੇ ਆ ਵੀ ਉਹ ਘਰ ਵਾਲਾ ਬਾਹਰ ਆ ਕੇ ਹਨਾ ਉਹਦੇ ਐਕਸਪ੍ਰੈਸ਼ਨ ਕਿੱਦਾਂ ਆ, ਉਹ ਕੀ ਕਰਦਾ, ਉਹ ਰਿਕਾਰਡਿੰਗ ਕਰਕੇ ਹਨਾ ਲੁੱਕ ਕੇ ਉਹ ਪਾਉਂਦੇ ਆ ਵੀਡੀਓ। ਇਹ ਜਵਾਕਾਂ ਨੇ ਵੀ ਆਬਵੀਅਸਲੀ ਜ਼ਿਆਦਾ ਵਾਰੀ ਕੀਤਾ ਹੋਊਗਾ ਨਾ, ਇੱਕ ਵਾਰੀ ਚ ਕਾਹਦਾ, ਹੁਣ ਘਰੇ ਅੱਕਿਆ ਬੰਦਾ ਬੈਠਾ ਹੋਊਗਾ ਇੱਥੇ, ਪਤਾ ਨਹੀਂ ਖਣੀ ਡਿਪਰੈਸ਼ਨ ਚ ਹੋਣਾ ਕੀ ਆ। ਉਹ ਜਦੋਂ ਡੋਰ ਬੈਲ ਕਰਕੇ ਭੱਜਣ ਲੱਗਾ ਤੇ ਜਦੋਂ ਪੈਰਾਂ ਦਾ ਖੜਕਾ ਖੁੜਕਾ ਸੁਣਿਆ ਤੇ ਉਹਨੇ, ਭਾਈ ਪਹਿਲਾਂ ਹੀ ਤਿਆਰ ਬੈਠਾ ਸੀਗਾ, ਤੇ ਉਹਨੇ ਗੰਨ ਕੱਢੀ ਤੇ ਜਵਾਕ ਦੇ ਗੋਲੀ ਮਾਰਤੀ। ਚਲੋ ਜੀ, ਜ਼ਿਆਦਾ ਜ਼ਖਮੀ ਹੋ ਗਿਆ, ਹਸਪਤਾਲ ਲੈ ਗਏ ਤੇ ਉੱਥੇ ਜਾ ਕੇ ਉਹਦੀ ਡੈਥ ਹੋ ਗਈ। ਤੇ ਆਹ ਦੇਖੋ ਕਿੰਨਾ ਸੋਹਣਾ ਜਵਾਕ, ਸਿਰਫ 11 ਸਾਲਾਂ ਦਾ ਹੈ ਨਾ, ਤੇ ਆਹ ਭਾਈ ਆ ਜਿਹਨੇ ਗੋਲੀ ਮਾਰੀ ਆ। ਮਾੜਾ ਜਿਹਾ ਯਾਰ ਧਿਆਨ ਰੱਖਿਆ ਕਰੋ ਜਵਾਕਾਂ ਦਾ ਹਨਾ, ਕਿ ਵੀ ਕੀ ਕਰ ਰਹੇ ਆ ਜਾਂ ਜਵਾਕਾਂ ਨੂੰ ਜੋ ਆਲੇ ਦੁਆਲੇ ਹੈਪਨ ਹੋ ਰਹੇ ਆ, ਐਕਸੀਡੈਂਟ ਹੁੰਦੇ ਆ ਹਨਾ, ਉਹਨਾਂ ਚੀਜ਼ਾਂ ਬਾਰੇ ਗੱਲਬਾਤ ਕਰਿਆ ਕਰੋ, ਜਵਾਕਾਂ ਨੂੰ ਸਮਝਾਇਆ ਕਰੋ। ਹਨੇਰੇ ਸਵੇਰੇ ਜੇ ਜਵਾਕ ਤੁਹਾਡਾ ਨਹੀਂ ਘਰੇ ਆਉਂਦਾ ਨਾ, ਲੇਟ ਆਉਂਦਾ ਨਾ, 11 ਸਾਲ ਦੀ ਉਮਰ ਤਾਂ ਕੁਛ ਵੀ ਨਹੀਂ ਹੁੰਦੀ ਯਾਰ। ਆਪਾਂ ਚੱਲ ਥੋੜ੍ਹੇ ਜਿਹੇ ਵੱਡੇ ਕਹਿ ਲਈਏ, 15, 16, 17, 18 ਸਾਲਾਂ ਦੇ ਜਵਾਕ ਚਲੋ ਬਾਹਰ ਜਾਂਦੇ ਲੇਟ ਤੱਕ ਨਹੀਂ ਸੁਣਦੇ ਹਨਾ, ਤੇ 11 ਸਾਲ ਦੀ ਉਮਰ ਯਾਰ ਕੀ ਹੁੰਦੀ ਹੈ ਜਵਾਕ ਦੀ ਹਨਾ। ਤੇ ਇੱਥੇ ਆਪਾਂ ਕਿਸੇ ਦੀ ਮਾਨਸਿਕਤਾ ਦੇ ਬਾਰੇ ਨਹੀਂ ਕੁਛ ਕਹਿ ਸਕਦੇ ਹਨਾ, ਕਿ ਠੀਕ ਆ ਕੁਛ ਕੁ ਬੰਦੇ ਸੁਭਾਅ ਇੱਦਾਂ ਦਾ ਹੁੰਦਾ ਹਨਾ ਆਪਣੇ ਵਰਗਿਆਂ ਦਾ, ਕਿ ਜੇ ਜਵਾਕ ਚੌੜ ਵੀ ਕਰਦਾ, ਮਜ਼ਾਕ ਕਰਦਾ ਨਾ, ਆਪਾਂ ਜਵਾਕ ਨਾਲ ਜਵਾਕ ਹੋ ਜਾਂਦੇ ਆ। ਪਰ ਕੁਛ ਕੁ ਬੰਦੇ ਇਹ ਚੀਜ਼ਾਂ ਨਹੀਂ ਸਮਝਦੇ, ਫੀਲਿੰਗਸ ਨਹੀਂ ਹੁੰਦੀਆਂ ਹਨਾ, ਜਾਂ ਡਿਪਰੈਸ਼ਨ ਦੇ ਵਿੱਚ ਆ ਜਾਂ ਘਰੇ ਕੋਈ ਕੁੱਤ ਕਲੇਸ਼ ਚੱਲੀ ਜਾਂਦਾ, ਪਤਾ ਨਹੀਂ ਕਿਹੜੀ ਗੱਲੋਂ ਅੱਕਿਆ, ਕੋਈ ਕੰਮ ਤੋਂ ਅੱਕਿਆ ਆਇਆ ਬੰਦਾ ਹਨਾ, ਤੇ ਉਹਨੇ ਬਿੰਦ ਵੀ ਨਹੀਂ ਸੋਚਿਆ ਹਨਾ। ਤੇ ਇਸ ਕੇਸ ਦੇ ਵਿੱਚ ਜ਼ਿਆਦਾਤਰ ਹੁਣ ਗਲਤੀ ਵੀ ਮੈਨੂੰ ਲੱਗਦਾ ਨਹੀਂ ਉਹਨੂੰ ਸਜ਼ਾ ਹੋਊ, ਕਿਉਂਕਿ ਉਹਨੂੰ ਅਰੈਸਟ ਕਰ ਲਿਆ ਸੀਗਾ ਕੇਰਾਂ ਤੇ ਉੱਥੇ ਹੀ ਪੁੱਛਗਿੱਛ ਕੀਤੀ ਆ ਘਰ ਵਾਲੇ ਦੇ ਨਾਲ, ਤੇ ਉਸ ਤੋਂ ਬਾਅਦ ਉਹਨੂੰ ਛੱਡਤਾ ਕੇਰਾਂ ਹਨਾ, ਕਿਉਂਕਿ ਜੇ ਉਹ ਜ਼ਿਆਦਾ ਕ੍ਰਾਈਮ ਦੇ ਵਿੱਚ ਇਹਨੂੰ ਗਿਣਿਆ ਜਾਂਦਾ ਹੁੰਦਾ ਹਨਾ। ਹੁਣ ਪਤਾ ਨਹੀਂ ਉਹਨੇ ਕਿਹੜੇ ਹਿਸਾਬ ਨਾਲ ਬਿਆਨ ਦਿੱਤੇ ਹੋਣੇ ਆ, ਜਿਹੜੇ ਬੰਦੇ ਨੇ ਏਡੀ ਛੇਤੀ ਗੋਲੀ ਮਾਰਤੀ, ਉਹ ਪਹਿਲਾਂ ਹੀ ਪ੍ਰੀਪੇਅਰਡ ਹੋਊਗਾ ਇਹ ਚੀਜ਼ ਨੂੰ ਲੈ ਕੇ ਹਨਾ, ਤੇ ਉਹਨੇ ਹੋ ਸਕਦਾ ਦੂਸਰੇ ਤਰੀਕੇ ਨਾਲ ਲੈ ਗਿਆ ਹੋਵੇ ਕਿ ਮੇਰੇ ਘਰੇ ਆ ਗਏ, ਮੈਨੂੰ ਲੁੱਟਣ ਪੈ ਗਏ ਸੀ, ਜਾਂ ਰਾਤ ਨੂੰ ਆਏ ਮੇਰੇ ਘਰੇ, ਰਾਈਟ, ਸੋ ਉਹਦੀ ਪ੍ਰਾਪਰਟੀ ਦੇ ਵਿੱਚ ਸੀ। ਸੋ ਯਾਰ ਇੱਦਾਂ ਦੇ ਹੈਪਨ ਬਹੁਤ ਹੁੰਦੇ ਆ ਹਨਾ, ਤੇ ਅਮਰੀਕਾ 'ਚ ਖਾਸ ਕਰਕੇ ਥੋੜ੍ਹਾ ਜਿਹਾ ਯਾਰ ਧਿਆਨ ਰੱਖਿਆ ਕਰੋ, ਜਵਾਕਾਂ ਨੂੰ ਇਹਨਾਂ ਚੀਜ਼ਾਂ ਬਾਰੇ ਦੱਸਿਆ ਕਰੋ ਹਨਾ। ਇੱਕ ਤਾਂ ਉਹੀ ਜੇ ਕਹਿੰਦੇ ਆ ਤੇ ਫਿਰ ਬਹੁਤਿਆਂ ਨੂੰ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਇਹਨਾਂ ਮੁਲਕਾਂ ਦੇ ਵਿੱਚ ਇਹ ਸਿਸਟਮ ਬਹੁਤ ਗੰਦਾ ਆ ਕਿ ਤੁਸੀਂ ਜਵਾਕ ਨੂੰ ਨਾ ਇੱਦਾਂ ਕਹਿ ਵੀ ਨਹੀਂ ਸਕਦੇ ਕੁਛ ਖੁੱਲ੍ਹ ਕੇ ਹਨਾ। ਮਾਂ ਪਿਓ ਤੁਹਾਡੇ ਸਾਹਮਣੇ ਵੀ ਤੁਹਾਡਾ ਜਵਾਕ ਕੋਈ ਗਲਤੀ ਕਰਦਾ ਨਾ, ਮਾਂ ਪਿਓ ਇੱਥੇ 100 ਵਾਰੀ ਸੋਚਦਾ ਆ। ਤੇ ਇੱਕ ਪਾਸੇ ਆਪਣੇ ਬਾਪੂ ਹੁਣੀ ਹੁੰਦੇ ਸੀਗੇ ਵੀ ਜੇ ਕੋਈ ਗਲਤੀ ਕੀਤੀ ਤੇ ਪਤਾ ਬਾਅਦ 'ਚ ਲੱਗਣਾ, ਜੁੱਤੀ ਪਹਿਲਾਂ ਲਾਹ ਲੈਣੀ ਹਨਾ, ਤੇ ਡਰ ਵੀ ਹੁੰਦਾ ਸੀਗਾ। ਸੋ ਇਹੀ ਆ ਇੱਥੇ ਤਾਂ ਵੀ ਜਿੰਨਾ ਵੱਧ ਤੋਂ ਵੱਧ ਯਾਰ ਧਿਆਨ ਰੱਖ ਸਕਦੇ ਜਵਾਕਾਂ ਦਾ ਧਿਆਨ ਰੱਖੋ। ਤੇ ਬਾਕੀ ਪਰਿਵਾਰ ਵਾਸਤੇ ਬਹੁਤ ਧੱਕੇ ਵਾਲੀ ਗੱਲ ਆ ਕਿ ਇੰਨਾ ਸੋਹਣਾ ਜਵਾਕ ਆ ਉਹ, 11 ਸਾਲ, 11 ਸਾਲ ਉਮਰ ਕੁਛ ਵੀ ਨਹੀਂ ਹੁੰਦੀ ਹੈ ਨਾ। ਕੱਲਾ ਕੱਲਾ ਦਿਨ ਗਿਣ ਕੇ ਆਪਾਂ ਜਵਾਕ ਪਾਲਦੇ ਹਾਂ, ਵੱਡੇ ਕਰਦੇ ਹਾਂ।
ਤੇ ਇਹੀ ਆ, ਚਲੋ ਯਾਰ ਧਿਆਨ ਰੱਖਿਆ ਕਰੋ ਤੇ ਜਵਾਕਾਂ ਨੂੰ ਆਲੇ ਦੁਆਲੇ ਜੋ ਹੈਪਨ ਹੁੰਦੇ, ਐਕਸੀਡੈਂਟ ਹੁੰਦੇ ਆ, ਇੱਦਾਂ ਦੀਆਂ ਵੀਡੀਓਜ਼ ਹੁਣ ਜਿਵੇਂ ਮੈਂ ਵੀ ਹਨਾ ਪਾਉਣਾ ਵਾਂ ਤੇ ਲੋਕ ਕਹਿਣ ਲੱਗ ਪੈਂਦੇ, ਪਤਾ ਹੀ ਆ ਸਾਨੂੰ ਤਾਂ ਨਿਊਜ਼ਾਂ 'ਚ ਆ ਗਈਆਂ, ਇੱਦਾਂ ਉੱਦਾਂ ਨਿਊਜ਼ਾਂ 'ਚ ਆ ਗਈਆਂ, ਠੀਕ ਆ, ਪਰ ਗੱਲ ਮੇਨ ਮਕਸਦ ਨਿਊਜ਼ ਦੇਣ ਨਾਲੋਂ ਇਹ ਹੁੰਦਾ ਕਿ ਤੁਸੀਂ ਆਪਦੇ ਜਵਾਕਾਂ ਨੂੰ ਮੈਸੇਜ ਦਿਓ, ਇਹੋ ਜਿਹੀਆਂ ਐਕਸੀਡੈਂਟ ਤੋਂ ਸਿੱਖੋ ਕੁਛ ਨਾ ਕੁਛ, ਰਾਈਟ, ਵੀ ਗਾਂਹ ਨਾ ਨੁਕਸਾਨ ਹੋ ਸਕੇ। Thank you ਜੀ।